ਜੈ ਗਣੇਸ਼ ਸ੍ਰੀ ਗਣੇਸ਼ ਜੈ ਗਣੇਸ਼ ਦੇਵ ਮਾਤਾ ਜਾਗੀ ਪਾਰਵਤੀ ਪਿਤਾ ਵੈਸ਼ਨਵ ਮਸੀ ਵਿਸ਼ਨੂੰ ਦੇਵਾय ਨਮੋ ਸਵਾਹਾ।
ਸਵਾਹਾ।
ਨਮੋ ਸੰਭਵਾय ਨਮੋ ਵਿਭਵਾय ਨਮੋ ਸ਼ਿਵਾय ਨਮੋ ਸਵਾਹਾ।
ਜੈ ਮਾਤਾ ਦੀ ਦੋਸਤੋ, ਅੱਜ ਬਹੁਤ ਸੋਹਣਾ ਦਿਨ ਹੈ ਜੀ, ਬਹੁਤ ਵਧੀਆ ਦਿਨ ਹੈ। ਅਕਸ਼ਯ ਤ੍ਰਿਤੀਆ ਦਸ ਮਈ ਹੈ ਜੀ ਦੋ ਹਜ਼ਾਰ ਚੌਵੀ। ਅੱਜ ਮਨ ਕੀਤਾ, ਅੱਜ ਸਾਡਾ ਕੰਪਲੀਟ ਹੋ ਗਿਆ ਸੀ ਕੰਮ ਟਾਇਲ ਦਾ ਨਵੇਂ ਸ਼ੋਰੂਮ ਦੇ ਵਿੱਚ, ਬਾਕੀ ਕੰਮ ਤਾਂ ਚੱਲੀ ਜਾਣਗੇ। ਅੱਜ ਕੀਤਾ ਕਿ ਅਸੀਂ ਅੱਜ ਇੱਕ ਹਵਨ ਕਰਵਾਈਏ ਛੋਟਾ ਜਿਹਾ ਔਰ ਨਵਗ੍ਰਹਿ ਪੂਜਾ ਕਰਵਾਈਏ ਔਰ ਬੈਠਿਆਂ ਦਾ ਆਸ਼ੀਰਵਾਦ। ਉਸ ਤੋਂ ਬਾਅਦ ਇੱਥੇ ਸਮਾਨ ਲਗਾ ਦਾਂਗੇ। ਮੈਂ ਪੁਰਾਣੀ ਦੁਕਾਨ 'ਤੇ ਹੀ ਬੈਠੂੰਗਾ ਹਜੇ, ਔਰ ਜਿਵੇਂ ਜਿਵੇਂ ਇੱਥੇ ਫਿਟਿੰਗ ਹੋ ਜਾਏਗੀ ਫਿਰ ਉਸ ਤੋਂ ਬਾਅਦ ਇੱਥੇ ਪਲਾਨ ਕਰਾਂਗਾ ਨਵੀਂ ਦੁਕਾਨ 'ਤੇ ਆਉਣ ਦਾ। ਬਾਕੀ ਤੁਹਾਨੂੰ ਇਹ ਮਤਲਬ ਇਹ ਹੁਣ ਖੁੱਲ੍ਹੀ ਮਿਲੇਗੀ ਸ਼ੋਪ ਹਰ ਟਾਈਮ, ਇੱਥੇ ਕੋਈ ਨਾ ਕੋਈ ਬੰਦਾ ਅਪੁਆਇੰਟ ਕਰ ਦਾਂਗੇ।
ਨਮः श्रीखण्डनं चन्दनं दिव्याय चन्दनं देव्याय नमः। अक्षतं प्रचेद्यामि नमः। नैवेदं नैवेदं नैवेद्यामि नमो नमः। नैवेद्यं विनायक त्वं विघ्नसर्वन्नीति च सुन्दरेति भक्ति प्रतीति सुप्रतीति च बलाप्रतीति विद्यावीत्राय नमः। पूर्वस्व अग्निदेवताय नमः। अग्निदेवता आवाहयामि पूजयामि नमो नमः। ॐ भूर्भुवः अग्निदेवताय नमो नमः। अग्निदेवता आवाहयामि चावल लेके हाथ में। ओम भूर्भुवस्वाय नमः।
ਸਵਾਹਾ
लक्ष्मी कन्या भोराते वासे नक्षत्राणि नमो स्वाहा।
ਸਵਾਹਾ
ह्रीं ह्रीं महालक्ष्मी नमो स्वाहा।
ਸਵਾਹਾ
राम ह्रीं ओं ग्रौं ह्रीं नमो स्वाहा।
ਸਵਾਹਾ
राम ह्रीं ओं केतवे नमो स्वाहा।
ਸਵਾਹਾ
यमराज दशदिक्पालाय नमो स्वाहा।
ਸਵਾਹਾ।
लक्ष्मी प्रचोदयात् अर्पयामि। महालक्ष्मी विद्महे विष्णुपत्नी धीमहि तन्नो लक्ष्मी प्रचोदयात् अर्पयामि। महालक्ष्मी विद्महे धीमहि तन्नो लक्ष्मी प्रचोदयात् अर्पयामि। महालक्ष्मी विद्महे विष्णुपत्नी धीमहि तन्नो लक्ष्मी। कामना पूर्ण करो जामुबलिय। जय गणेश श्री गणेश जय गणेश देव माता।
ਪਾਰਵਤੀ ਪਿਤਾ।
ਹਾਂਜੀ, ਬਹੁਤ ਮਿਹਨਤ ਕੀਤੀ ਆ, ਬਹੁਤ ਜ਼ਿਆਦਾ ਮਿਹਨਤ ਕਰਦੇ ਆ, ਕਾਫੀ ਸਾਲਾਂ ਤੋਂ ਮਿਹਨਤ ਕਰੀ ਆ, ਕੜੀ ਮਿਹਨਤ ਦਾ ਫਲ ਹੈ ਅੱਜ ਇਹ ਸ਼ੌਪ। ਔਰ ਦੋ ਹਜ਼ਾਰ ਸੱਤ ਦੇ ਵਿੱਚ ਮੈਂ ਪੁਰਾਣੀ ਦੁਕਾਨ ਕਰੀ ਸੀ ਮੋਬਾਈਲਾਂ ਦੀ, ਉਸ ਤੋਂ ਪਹਿਲਾਂ ਮੇਰੀ ਕਰਿਆਨੇ ਦੀ ਦੁਕਾਨ ਸੀ। ਔਰ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਜਿਹੜੀ ਸ਼ੋਪ ਤੇ ਮੈਂ ਰੀਲਸ ਬਣਾਉਂਦਾ, ਉਹ ਸ਼ੋਪ ਮੇਰੇ ਕੋਲੇ, ਮਤਲਬ ਮੈਂ ਉਹਦੇ ਪੂਰੀ ਫੁੱਲ ਮਿਹਨਤ ਕੀਤੀ ਆ ਤੇ ਅੱਜ ਇਸ ਅੱਜ ਮੁਕਾਮ ਹਾਸਲ ਕੀਤਾ ਹੈ ਦੋ ਹਜ਼ਾਰ ਚੌਵੀ ਦੇ ਵਿੱਚ। ਤੇ ਮਤਲਬ ਭਗਵਾਨ ਨੇ ਇੰਨਾ ਸੋਹਣਾ ਗਿਫਟ ਦਿੱਤਾ ਹੈ, ਬਹੁਤ ਸੋਹਣਾ ਗਿਫਟ ਦਿੱਤਾ ਭਗਵਾਨ ਨੇ ਮੈਨੂੰ ਔਰ ਇਹ ਮਿਹਨਤ ਦਾ ਫਲ ਹੈ। ਬਾਕੀ ਮੈਂ ਮੋਟੀਵੇਸ਼ਨਲ ਵੀਡੀਓ ਬਣਾਉਂਗਾ ਤੁਹਾਡੇ ਲਈ ਸਪੈਸ਼ਲ।
ਉਹ ਚੀਜ਼ ਹੈ। ਉਹ ਸਤਾਰਾਂ ਹਜ਼ਾਰ ਰੁਪਏ ਦੀ ਆ, ਗੱਲ ਵੀ ਬੜੀ ਕਮਾਲ ਵਾਲੀ ਆ।
ਹੈਂ?
ਚੀਪ ਐਂਡ ਫਿਕਸ ਆ, ਚੀਪ ਐਂਡ ਬੈਸਟ ਰੇਟ ਆ ਤੇ ਜੇ ਤੁਸੀਂ ਮੈਡਮ ਕੋਈ ਬ੍ਰਾਂਡ ਵਗੈਰਾ ਦਾ ਕੀਤਾ ਹੋਇਆ।
ਜੈ ਮਾਤਾ ਦੀ, ਜੈ ਮਾਤਾ।